ਸਰ, ਅਭਿਸ਼ੇਕ ਕੁਮਾਰ।
ਕਿਹੜਾ ਪਿੰਡ ਹੈਗਾ?
ਰਮਕਾਲਮਾ ਜੀ।
ਕੀ ਗੱਲਬਾਤ ਹੋਈ ਹੈ? ਕਾਫੀ ਫੋਰਸ ਆਈ ਇੱਥੇ।
ਸਰ, ਗੱਲਬਾਤ ਇਹ ਹੋਈ ਜੀ, ਆਪਾਂ ਰਾਤੀ ਰੋਟੀ ਖਾ ਰਹੇ ਸੀ, ਮੇਰੇ ਘਰ ਉਹ ਆਏ ਦੇ ਸੀ ਗੈਸਟ, ਤੇ ਸਰ ਮੇਰੇ ਘਰ ਦੀ ਨਾ ਬਾਹਰ ਬੈਠੇ ਦੇ ਸੀ ਤੇ ਉਹ ਕਹਿੰਦੇ ਕਿ ਕਿਸੇ ਨੇ ਗੇਟ ਖੋਲ੍ਹਿਆ ਜੀ। ਸਰ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਦੇਖਦਾ। ਸਰ, ਮੈਂ ਜਾ ਕੇ ਬਾਹਰ ਦੇਖਿਆ ਤੇ ਕੋਈ ਨਹੀਂ ਸੀ। ਤੇ ਸਰ, ਆਪਣੇ ਨਾ ਕੋਈ 2-4 ਮਿੰਟ ਬਾਅਦ, 5 ਕੁ ਮਿੰਟ ਬਾਅਦ ਸਾਡੇ ਇੱਥੇ ਮੋੜ ਹੀ ਹੈ, ਨਾਲ ਹੀ ਹੈ ਮੇਰੇ ਘਰ ਦੇ, ਉੱਥੇ ਨਾ ਲਾਈਟ ਜਿਹੀ ਜਗੀ ਸੀ। ਸਰ, ਮੈਂ ਉੱਥੇ ਫਿਰ ਘੁੰਮ ਕੇ ਆਇਆ, ਦੇਖਿਆ ਤੇ ਉੱਥੇ ਕੋਈ ਨਹੀਂ ਸੀ। ਉਸ ਤੋਂ ਬਾਅਦ ਠੀਕ ਸਰ, ਅਸੀਂ ਘੁੰਮ ਫਿਰ ਕੇ ਸਾਰੇ ਦੇਖਿਆ ਪਿੰਡ 'ਚ, ਸਰ ਕੋਈ ਨਹੀਂ ਸੀ ਤੇ ਅਸੀਂ ਚੱਲ ਗਏ ਆਪਣੇ ਘਰ ਨੂੰ। ਸਰ, ਕੋਈ 12, 12:30 ਦੇ ਕਰੀਬ ਕਰੀਬ ਮੈਂ ਉੱਠਿਆ ਬਾਥਰੂਮ ਕਰਨ ਤੇ ਗੇਟ ਦੇ ਵਿੱਚੋਂ ਨਾ ਮੈਂ ਬੰਦੇ ਜਾਂਦੇ ਦੇਖਿਆ, ਫੌਜੀ ਪੈਂਟ ਪਾਈ ਦੀ ਹੈ, ਮਤਲਬ ਕਿ ਕਾਰਗੋ ਦਾ ਪਜਾਮਾ ਜਿਹਾ ਪਾਏ ਦਾ।
ਕਿੰਨੇ ਕੁ ਬੰਦੇ ਸੀ?
ਸਰ, ਪੰਜ ਛੇ ਬੰਦੇ ਸੀ।
ਵੈਪਨ ਹੈਗੇ ਸੀ ਉਹਦੇ ਕੋਲ?
ਸਰ, ਵੈਪਨ ਨਹੀਂ ਦੇਖੇ ਮੈਂ। ਹਾਂਜੀ।
ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ 'ਚ ਇਹ ਹੋਇਆ ਸਰ, ਉਹ ਗਏ ਨਾ ਤੇ ਮੈਂ ਪਿੰਡ ਦੇ ਮੁੰਡੇ ਮਾਂਡੇ ਇਕੱਠੇ ਕੀਤੇ ਨਾ ਤੇ ਅਸੀਂ ਗਏ ਹਾਂ ਸਰ, ਸਾਨੂੰ ਫੇਰ ਨਹੀਂ ਲੱਭੇ। ਉਸ ਤੋਂ ਬਾਅਦ ਫੇਰ ਫਿਰ ਤੁਰ ਕੇ ਅਸੀਂ ਸਰ ਆਪਣੇ ਆਪਣੇ ਘਰ ਚੱਲ ਗਏ ਹਾਂ। ਤੇ ਮੇਰੇ ਨਾਲ ਦੇ ਗੁਆਂਢੀ ਕਮਲਾ ਦੇਵੀ ਨੇ ਸਰ ਕੋਈ 2, 2:30 ਵਜੇ ਫੋਨ ਕੀਤਾ ਕਿ ਉਹਨੇ ਕਿਹਾ ਕਿ ਮੇਰੇ ਘਰ ਦੇ ਲਾਗੇ ਛੇੜ ਹੁੰਦੀ ਪਈ ਹੈ। ਮੈਂ ਕਿਹਾ ਕੋਈ ਗੱਲ ਨਹੀਂ ਸਰ। ਮੈਂ ਉਸੇ ਵੇਲੇ ਰਾਤ ਨੂੰ ਉੱਠ ਕੇ ਆਪਣੇ ਕੋਠੇ 'ਤੇ ਗਿਆ, ਕੋਠੇ ਤੋਂ ਮੈਂ ਦੇਖਿਆ, ਉੱਥੇ ਛੇੜ ਜ਼ਰੂਰ ਹੁੰਦੀ ਪਈ ਸੀ ਸਰ, ਪਰ ਮੈਂ ਇਕੱਲਾ ਹੀ, ਮੈਂ ਥੋੜ੍ਹਾ ਡਰ ਗਿਆ ਜੀ। ਉਸ ਤੋਂ ਬਾਅਦ 'ਚ ਮੈਂ ਫੇਰ ਹੀ ਥੱਲੇ ਉਤਰਿਆ ਕੋਠੇ ਤੋਂ, ਮੈਂ ਇੱਕ ਦੋ ਮੁੰਡੇ ਨੂੰ ਫੋਨ ਕੀਤਾ, ਪਰ ਸਰ ਉਸ ਟਾਈਮ ਮੁੰਡੇ ਇਕੱਠੇ ਨਹੀਂ ਹੋਏ, ਪਰ ਮੇਰਾ ਇਕੱਲੇ ਦਾ ਮਤਲਬ ਕਿ ਹਿੰਮਤ ਨਹੀਂ ਹੋਈ ਅੱਗੇ ਜਾਣ ਦੀ। ਫਿਰ ਸਰ ਇੱਕ ਦੋ ਮੁੰਡਾ ਆਇਆ, ਪਰ ਉਸ ਤੋਂ ਬਾਅਦ ਜਦੋਂ ਅਸੀਂ ਕੋਠੇ 'ਤੇ ਬੈਠੇ ਰਹੇ ਹਾਂ ਕੋਈ 4 ਵਜੇ ਤੱਕ, ਸਰ ਉਸ ਤੋਂ ਬਾਅਦ ਕੁਛ ਨਹੀਂ ਲੱਭਾ।
ਅੱਜ ਜਿਹੜੀ ਫੋਰਸ ਆਈ ਹੈ, ਕੀ ਫਿਰ ਕਿਸੇ ਨੇ
ਤੁਸੀਂ ਕੀ ਕੀਤਾ ਉਸ ਤੋਂ ਬਾਅਦ?
ਸਰ, ਕਮਲਾ ਦੇਵੀ ਹੋਣਾਂ ਤੇ ਇਨਫੋਰਮ ਕੀਤਾ ਸਵੇਰੇ ਪੁਲਿਸ ਨੂੰ। ਉਹ ਸਰ ਅਸੀਂ ਤੇ ਇਨਫੋਰਮ ਕੀਤਾ।
ਫਿਰ?
ਹਾਂਜੀ, ਇਨਫੋਰਮ ਕਰਨ ਤੋਂ ਤੇ ਬਾਕੀ ਇਹ ਕਰਨਗੇ ਕਾਰਵਾਈ।
ਪੁਲਿਸ ਆਈ ਹੈ ਮੌਕੇ ਤੇ?
ਹਾਂਜੀ, ਮੌਕੇ ਤੇ ਨਹੀਂ ਆਈ ਸਰ, ਸਵੇਰੇ ਕੀਤਾ ਜੀ ਇਨਫੋਰਮ। ਹਾਂਜੀ।
ਫਿਰ ਪੁਲਿਸ ਆਈ ਹੈ?
ਹਾਂਜੀ, ਆਈ।
ਪੁੱਛਗਿੱਛ ਕਰ ਲਈ ਤੁਹਾਡੇ ਕੋਲ?
ਜੀ ਹਾਂਜੀ, ਹਾਂਜੀ, ਪੁੱਛਗਿੱਛ ਕਰ ਲਈ ਹੈ ਜੀ। ਸਰ, ਅਭਿਸ਼ੇਕ ਕੁਮਾਰ।
ਕਿਹੜਾ ਪਿੰਡ ਹੈਗਾ?
ਰਮਕਾਲਮਾ ਜੀ।
ਕੀ ਗੱਲਬਾਤ ਹੋਈ ਹੈ? ਕਾਫੀ ਫੋਰਸ ਆਈ ਇੱਥੇ।
ਸਰ, ਗੱਲਬਾਤ ਇਹ ਹੋਈ ਜੀ, ਆਪਾਂ ਰਾਤੀ ਰੋਟੀ ਖਾ ਰਹੇ ਸੀ, ਮੇਰੇ ਘਰ ਉਹ ਆਏ ਦੇ ਸੀ ਗੈਸਟ, ਤੇ ਸਰ ਮੇਰੇ ਘਰ ਦੀ ਨਾ ਬਾਹਰ ਬੈਠੇ ਦੇ ਸੀ ਤੇ ਉਹ ਕਹਿੰਦੇ ਕਿ ਕਿਸੇ ਨੇ ਗੇਟ ਖੋਲ੍ਹਿਆ ਜੀ। ਸਰ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਦੇਖਦਾ। ਸਰ, ਮੈਂ ਜਾ ਕੇ ਬਾਹਰ ਦੇਖਿਆ ਤੇ ਕੋਈ ਨਹੀਂ ਸੀ। ਤੇ ਸਰ, ਆਪਣੇ ਨਾ ਕੋਈ 2-4 ਮਿੰਟ ਬਾਅਦ, 5 ਕੁ ਮਿੰਟ ਬਾਅਦ ਸਾਡੇ ਇੱਥੇ ਮੋੜ ਹੀ ਹੈ, ਨਾਲ ਹੀ ਹੈ ਮੇਰੇ ਘਰ ਦੇ, ਉੱਥੇ ਨਾ ਲਾਈਟ ਜਿਹੀ ਜਗੀ ਸੀ। ਸਰ, ਮੈਂ ਉੱਥੇ ਫਿਰ ਘੁੰਮ ਕੇ ਆਇਆ, ਦੇਖਿਆ ਤੇ ਉੱਥੇ ਕੋਈ ਨਹੀਂ ਸੀ। ਉਸ ਤੋਂ ਬਾਅਦ ਠੀਕ ਸਰ, ਅਸੀਂ ਘੁੰਮ ਫਿਰ ਕੇ ਸਾਰੇ ਦੇਖਿਆ ਪਿੰਡ 'ਚ, ਸਰ ਕੋਈ ਨਹੀਂ ਸੀ ਤੇ ਅਸੀਂ ਚੱਲ ਗਏ ਆਪਣੇ ਘਰ ਨੂੰ। ਸਰ, ਕੋਈ 12, 12:30 ਦੇ ਕਰੀਬ ਕਰੀਬ ਮੈਂ ਉੱਠਿਆ ਬਾਥਰੂਮ ਕਰਨ ਤੇ ਗੇਟ ਦੇ ਵਿੱਚੋਂ ਨਾ ਮੈਂ ਬੰਦੇ ਜਾਂਦੇ ਦੇਖਿਆ, ਫੌਜੀ ਪੈਂਟ ਪਾਈ ਦੀ ਹੈ, ਮਤਲਬ ਕਿ ਕਾਰਗੋ ਦਾ ਪਜਾਮਾ ਜਿਹਾ ਪਾਏ ਦਾ।
ਕਿੰਨੇ ਕਿੰਨੇ ਕੁ ਬੰਦੇ ਸੀ?
ਸਰ, ਪੰਜ ਛੇ ਬੰਦੇ ਸੀ।
ਵੈਪਨ ਹੈਗੇ ਸੀ ਉਹਦੇ ਕੋਲ?
ਸਰ, ਵੈਪਨ ਨਹੀਂ ਦੇਖੇ ਮੈਂ। ਹਾਂਜੀ।
ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ 'ਚ ਇਹ ਹੋਇਆ ਸਰ, ਉਹ ਗਏ ਨਾ ਅਤੇ ਮੈਂ ਪਿੰਡ ਦੇ ਮੁੰਡੇ ਮਾਂਡੇ ਇਕੱਠੇ ਕੀਤੇ ਨਾ ਤਾਂ ਅਸੀਂ ਗਏ ਹਾਂ ਸਰ, ਸਾਨੂੰ ਫਿਰ ਨਹੀਂ ਲੱਭੇ। ਉਸ ਤੋਂ ਬਾਅਦ ਫਿਰ ਫਿਰ ਤੁਰ ਕੇ ਅਸੀਂ ਸਰ ਆਪਣੇ ਆਪਣੇ ਘਰ ਚੱਲ ਗਏ ਹਾਂ ਅਤੇ ਮੇਰੇ ਨਾਲ ਦੇ ਗੁਆਂਢੀ ਕਮਲਾ ਦੇਵੀ ਨੇ ਸਰ ਕੋਈ 2-2:30 ਵਜੇ ਫੋਨ ਕੀਤਾ ਕਿ ਉਹਨੇ ਕਿਹਾ ਕਿ ਮੇਰੇ ਘਰ ਦੇ ਲਾਗੇ ਛੇੜ ਹੁੰਦੀ ਪਈ ਹੈ। ਮੈਂ ਕਿਹਾ ਕੋਈ ਗੱਲ ਨਹੀਂ ਸਰ। ਮੈਂ ਉਸੇ ਵੇਲੇ ਰਾਤ ਨੂੰ ਉੱਠ ਕੇ ਆਪਣੇ ਕੋਠੇ 'ਤੇ ਗਿਆ। ਕੋਠੇ ਤੋਂ ਮੈਂ ਦੇਖਿਆ, ਉੱਥੇ ਛੇੜ ਜ਼ਰੂਰ ਹੁੰਦੀ ਪਈ ਸੀ ਸਰ, ਪਰ ਮੈਂ ਇਕੱਲਾ ਹੀ, ਮੈਂ ਥੋੜ੍ਹਾ ਡਰ ਗਿਆ ਜੀ। ਉਸ ਤੋਂ ਬਾਅਦ 'ਚ ਮੈਂ ਫੇਰ ਹੀ ਥੱਲੇ ਉਤਰਿਆ ਕੋਠੇ ਤੋਂ, ਮੈਂ ਇੱਕ ਦੋ ਮੁੰਡੇ ਨੂੰ ਫੋਨ ਕੀਤਾ, ਪਰ ਸਰ ਉਸ ਟਾਈਮ ਮੁੰਡੇ ਇਕੱਠੇ ਨਹੀਂ ਹੋਏ, ਪਰ ਮੇਰਾ ਇਕੱਲੇ ਦਾ ਮਤਲਬ ਕਿ ਹਿੰਮਤ ਨਹੀਂ ਹੋਈ ਅੱਗੇ ਜਾਣ ਦੀ। ਫਿਰ ਸਰ ਇੱਕ ਦੋ ਮੁੰਡਾ ਆਇਆ, ਪਰ ਉਸ ਤੋਂ ਬਾਅਦ ਜਦੋਂ ਅਸੀਂ ਕੋਠੇ 'ਤੇ ਬੈਠੇ ਰਹੇ ਹਾਂ ਕੋਈ 4 ਵਜੇ ਤੱਕ ਸਰ, ਉਸ ਤੋਂ ਬਾਅਦ ਕੁਛ ਨਹੀਂ ਲੱਭਾ।
ਅੱਜ ਜਿਹੜੀ ਫੋਰਸ ਆਈ ਹੈ ਕਿ ਫਿਰ ਕਿਸੇ ਨੇ
ਫਿਰ ਤੁਸੀਂ ਕੀ ਕੀਤਾ ਉਸ ਤੋਂ ਬਾਅਦ 'ਚ?
ਸਰ, ਕਮਲਾ ਦੇਵੀ ਹੋਣਾਂ ਤੇ ਇਨਫੋਰਮ ਕੀਤਾ ਸਵੇਰੇ ਪੁਲਿਸ ਨੂੰ। ਉਹ ਸਰ ਅਸੀਂ ਤੇ ਇਨਫੋਰਮ ਕੀਤਾ।
ਫਿਰ?
ਹਾਂਜੀ, ਇਨਫੋਰਮ ਕਰਨ ਤੋਂ ਅਤੇ ਬਾਕੀ ਇਹ ਕਰਨਗੇ ਕਾਰਵਾਈ।
ਪੁਲਿਸ ਆਈ ਹੈ ਮੌਕੇ ਤੇ?
ਹਾਂਜੀ, ਮੌਕੇ 'ਤੇ ਨਹੀਂ ਸਰ, ਸਵੇਰੇ ਕੀਤਾ ਜੀ ਇਨਫੋਰਮ। ਹਾਂਜੀ।
ਫਿਰ ਪੁਲਿਸ ਆਈ ਹੈ?
ਹਾਂਜੀ, ਆਈ ਹੈ।
ਪੁਲਿਸ ਨੇ ਪੁੱਛਗਿੱਛ ਕਰ ਲਈ ਤੁਹਾਡੇ ਕੋਲ?
ਜੀ ਹਾਂਜੀ, ਪੁੱਛਗਿੱਛ ਕਰ ਲਈ ਹੈ ਜੀ।
ਠੀਕ ਹੈ।